AAGAJ JAGRAN ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਮੌਜੂਦ ਹਾਂ ਸਤਲੋਕ ਆਸ਼ਰਮ ਖਮਾਣੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪੰਜਾਬ ਦੇ ਵਿੱਚ, ਜਿੱਥੇ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਪਚੱਤਰਵਾਂ ਅਵਤਾਰ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸ ਵਕਤ ਅਸੀਂ ਆਸ਼ਰਮ ਦੇ ਭੰਡਾਰ ਘਰ ਦੇ ਵਿੱਚ ਮੌਜੂਦ ਹਾਂ ਤੇ ਆਓ ਜਾਣਦੇ ਹਾਂ ਇੱਥੋਂ ਦੀ ਵਿਵਸਥਾ ਬਾਰੇ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਅਨੁਯਾਈ ਅਨੁਯਾਈ ਤੋਂ। ਨਮਸਕਾਰ ਮੈਮ।
ਸਤਿ ਜੀ।
ਕੀ ਨਾਮ ਹੈ ਤੁਹਾਡਾ?
ਕ੍ਰਿਤੀ ਦਾਸ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਠਾਨਕੋਟ।
ਮੈਮ, ਸਾਨੂੰ ਆਸ਼ਰਮ ਦੇ ਭੰਡਾਰ ਘਰ ਦੀ ਵਿਵਸਥਾ ਬਾਰੇ ਦੱਸੋ।
ਮੈਮ, ਇਹ ਜਿਹੜਾ ਭੰਡਾਰ ਘਰ ਹੈ, ਇਹ ਮਤਲਬ ਇਸ ਤਰੀਕੇ ਦਾ ਇਹਨੂੰ ਬਣਾਇਆ ਗਿਆ ਕਿ ਇੱਥੇ ਅਣਗਿਣਤ ਲੋਕ ਜਿਹੜੇ ਨੇ ਉਹ ਬਹਿ ਕੇ ਰੋਟੀ ਖਾ ਸਕਦੇ ਨੇ। ਤੁਸੀਂ ਵੇਖ ਰਹੇ ਹੋ ਕਿ ਭਾ- ਸਾਡੇ ਭਗਤ ਭਰਾ ਜਿਹੜੇ ਨੇ ਉਹ ਇੱਥੇ ਬਹਿ ਕੇ ਰੋਟੀ ਖਾ ਰਹੇ ਹੈ। ਇੱਥੇ ਬਣਾਉਣ ਤੋਂ ਲੈ ਕੇ ਵਰਤਾਨ ਤੱਕ ਦੀ ਜਿਹੜੀ ਵਿਵਸਥਾ ਹੈ, ਜਿਹੜਾ ਕੁਝ ਵੀ ਇੱਥੇ ਸਾਰਾ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਸਭ ਤੋਂ ਪਹਿਲੀ ਗੱਲ। ਤੇ ਜਿਹੜਾ ਵਰਤਾ ਰਿਹਾ ਹੈ, ਉਹ ਇੰਨੇ ਪਿਆਰ ਦੇ ਨਾਲ ਤੁਹਾਨੂੰ ਖਿਲਾਊਗਾ ਕਿ ਤੁਸੀਂ ਇੱਕ ਰੋਟੀ ਦੇ ਬਾਅਦ ਜ਼ਰੂਰ ਖਾਓਗੇ।
ਜੀ ਬਿਲਕੁਲ, ਅਸੀਂ ਦੇਖਿਆ ਇੱਥੇ ਸਾਰੇ ਇੱਕ ਦੂਜੇ ਨਾਲ ਬੜੇ ਪਿਆਰ ਦੇ ਨਾਲ ਗੱਲ ਕਰਦੇ ਨੇ, ਇੱਕ ਦੂਜੇ ਨੂੰ ਸਤ ਸਾਹਿਬ ਸਤ ਸਾਹਿਬ ਬੁਲਾ ਰਹੇ ਨੇ। ਈਵਨ ਕਿ ਮੈਨੂੰ ਵੀ ਜਿੱਦਾਂ ਹੀ ਮੈਂ ਆਸ਼ਰਮ ਦੇ ਵਿੱਚ ਐਂਟਰ ਕੀਤੀ, ਭੰਡਾਰ ਘਰ ਦੇ ਵਿੱਚ ਐਂਟਰ ਕੀਤੀ, ਤਾਂ ਮੈਨੂੰ ਵੀ ਉਹਨਾਂ ਨੇ ਸਤ ਸਾਹਿਬ ਬੁਲਾਇਆ। ਤੇ ਅਸੀਂ ਜਾਣਨਾ ਚਾਹਾਂਗੇ ਕਿ ਅਸੀਂ ਸੁਣਿਆ ਹੈ ਕਿ ਇੱਥੇ ਦੇਸੀ ਘਿਓ ਦਾ ਨਿਸ਼ੁਲਕ ਭੰਡਾਰਾ ਚੱਲਦਾ ਹੈ ਤਿੰਨ ਦਿਨਾਂ ਵਾਸਤੇ, ਤਾਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਬਾਕੀ ਨਿਸ਼ੁਲਕ ਦੇਸੀ ਘਿਓ ਦਾ ਭੰਡਾਰਾ ਚੱਲਦਾ, ਕੀ ਕੁਝ ਖਾਣ ਨੂੰ ਮਿਲਦਾ ਹੈ ਭੰਡਾਰੇ ਦੇ ਵਿੱਚ?
ਬਿਲਕੁਲ ਨਿਸ਼ੁਲਕ ਹੈ। ਤਿੰਨ ਦਿਨ ਤੱਕ ਦੇ ਤੁਹਾਨੂੰ ਬਹੁਤ ਹੀ ਜ਼ਿਆਦਾ ਪ੍ਰਕਾਰ ਦੇ ਭੋਗ ਜਿਹੜੇ ਨੇ ਇੱਥੇ ਮਿਲ ਸਕਦੇ ਨੇ। ਉਸ ਤੋਂ ਇਲਾਵਾ ਵੀ ਜੇ ਕੋਈ ਆਸ਼ਰਮ ਦੇ ਵਿੱਚ ਆ ਜਾਏ ਅ, ਸਮਾਗਮ ਤੋਂ ਇਲਾਵਾ ਵੀ, ਤਾਂ ਉਹਦੇ ਲਈ ਵੀ ਸਭ ਕੁਝ ਫ੍ਰੀ ਹੈ। ਜਿਹੜੀ ਵੀ ਦਾਲ ਫੁਲਕਾ ਇੱਥੇ ਬਣਦਾ, ਸਭ ਕੁਝ ਦਿੰਦਾ ਹੈ। ਇੱਥੇ ਜਿਹੜਾ ਤੁਹਾਨੂੰ ਭੰਡਾਰਾ ਮਿਲਦਾ, ਉਹਦੇ ਵਿੱਚ ਦਾਲ ਹੈ, ਸਬਜ਼ੀ ਰਾਮ ਹੈ, ਅਚਾਰ ਰਾਮ ਹੈ, ਸਲਾਦ ਰਾਮ ਹੈ, ਚਾਵਲ ਰਾਮ, ਪੂੜੀ ਰਾਮ, ਰੋਟੀ ਰਾਮ, ਲੱਸੀ ਰਾਮ, ਰਾਇਤਾ ਰਾਮ। ਮਿਠਾਈਆਂ ਦੇ ਵਿੱਚ ਇੱਥੇ ਲੱਡੂ ਰਾਮ, ਅੱਜ ਜਲੇਬੀ ਰਾਮ ਵੀ ਬਣੀ ਹੈ, ਬਰਫੀ ਰਾਮ ਵੀ ਬਣਦੀ ਹੈ ਕਦੇ ਕਦੇ। ਤਾਂ ਹਿਸਾਬ ਨਾਲ, ਮਤਲਬ ਮੌਸਮ ਦੇ ਹਿਸਾਬ ਨਾਲ ਜਿਹੜਾ ਹੈ ਇੱਥੇ ਭੰਡਾਰਾ।
ਮੈਮ, ਇੱਕ ਚੀਜ਼ ਇੱਥੇ ਅਸੀਂ ਨੋਟ ਕਰ ਰਹੇ ਹਾਂ, ਤੁਸੀਂ ਹਰ ਚੀਜ਼ ਦੇ ਨਾਲ ਰਾਮ ਲਗਾ ਰਹੇ ਹੋ, ਲੱਡੂ ਰਾਮ, ਜਲੇਬੀ ਰਾਮ ਤੇ ਸਬਜ਼ੀ ਦੇ ਨਾਲ ਵੀ ਤੁਸੀਂ ਰਾਮ ਲਗਾਇਆ, ਇਸ ਦੇ ਇਸ ਦਾ ਕੀ ਕਾਰਨ ਹੈ?
ਰਾਮ ਦਾ ਕਾਰਨ ਇਹ ਹੈ ਕਿ ਜਿੱਦਾਂ ਕਹਿੰਦੇ, ਨਾਮ ਉਠਤ ਨਾਮ ਬੈਠਤ ਨਾਮ ਸੋਵਤ ਜਾਗਦੇ, ਨਾਮ ਖਾਤੇ ਨਾਮ ਪੀਤੇ ਨਾਮ ਛੇਤੀ ਲਾਗਦੇ। ਰਾਮ ਇਸ ਕਰਕੇ ਲਾਇਆ ਜਾਂਦਾ ਹੈ, ਇੱਕ ਤੇ ਪਹਿਲੀ ਗੱਲ ਹੈ ਉਹ ਭੋਜਨ ਦਾ ਸਵਾਦ ਵਧਾ ਦਿੰਦਾ ਹੈ। ਜਿਸ ਚੀਜ਼ ਦੇ ਅੱਗੇ ਪਰਮਾਤਮਾ ਦਾ ਨਾਮ ਜੁੜ ਗਿਆ ਤੇ ਉਹ ਆਪਣੇ ਆਪ ਹੀ ਅੰਮ੍ਰਿਤ ਬਣ ਜਾਂਦੀ ਹੈ। ਦੂਜੀ ਗੱਲ ਹੈ ਕਿ ਰਾਮ ਇੱਕ ਕੋਡ ਵਰਡ ਸਮਝ ਲਓ ਕਿ ਰੋਟੀ ਖਾਂਦੇ ਖਾਂਦੇ ਵੀ ਆਪਣਾ ਪਰਮਾਤਮਾ ਦਾ ਨਾਮ ਜਿਹੜਾ ਹੈ, ਜਿਹੜਾ ਗੁਰੂ ਜੀ ਨੇ ਦਿੱਤਾ ਹੈ, ਉਹਦਾ ਜਾਪ ਕਰਦੇ ਰਹੋ।
ਜੀ, ਤੇ ਮੈਮ, ਬਹੁਤ ਚੰਗਾ ਲੱਗਿਆ ਇਹ ਸੁਣ ਕੇ ਵੀ ਪਰਮਾਤਮਾ ਦੀ ਯਾਦ ਬਣੀ ਰਹਿੰਦੀ ਹੈ ਤੇ ਤਾਂ ਕਰਕੇ ਹਰ ਚੀਜ਼ ਦੇ ਨਾਲ ਰਾਮ ਲਗਾਇਆ ਜਾਂਦਾ ਹੈ। ਤੇ ਮੈਮ, ਜਿਹੜੀ ਇੱਥੇ ਅਗਰ ਹੁਣ ਇਸ ਵਾਲੇ ਭੰਡਾਰੇ ਦੀ ਗੱਲ ਕਰੀਏ ਤਾਂ ਕਿੰਨੀ ਮਾਤਰਾ ਦੇ ਵਿੱਚ ਇੱਥੇ ਜਿਹੜੀ ਮਿਠਾਈਆਂ ਉਹ ਬਣਾਈਆਂ ਗਈਆਂ, ਕਿੰਨੀ ਸੰਗਤ ਇੱਥੇ ਅ, ਹੁਣ ਤੱਕ ਆ ਚੁੱਕੀ ਹੈ ਜਾਂ ਆਉਣ ਦੇ ਆਸਾਰ ਨੇ, ਕੁਝ ਉਹਦੇ ਬਾਰੇ ਦੱਸ ਸਕਦੇ ਹੋ?
ਮੈਮ, ਪਹਿਲਾਂ ਤਾਂ ਜਿਹੜੀ ਜਿੰਨੀ ਸੰਗਤ ਦਾ ਅੱਜ ਦੂਜਾ ਦਿਨ ਹੈ, ਜਿੰਨੀ ਸੰਗਤ ਦਾ ਅੱਜ ਅਨੁਮਾਨ ਸੀ ਨਾ, ਉਸ ਤੋਂ ਡਬਲ ਟ੍ਰਿਪਲ ਸੰਗਤ ਆ ਗਈ। ਪਰ ਪਰਮਾਤਮਾ ਦੀ ਦਇਆ ਨਾਲ ਸਭ ਕੁਝ ਸਾਫ, ਮਤਲਬ ਕੰਟਰੋਲ ਦੇ ਵਿੱਚ ਆ ਗਿਆ। ਪਰਮਾਤਮਾ ਨੇ ਬਹੁਤ ਹੀ ਵੱਡਾ ਪੰਡਾਲ ਜਿਹੜਾ ਦਿੱਤਾ ਹੋਇਆ, ਸਾਰੇ ਆਪਸ ਵਿੱਚ ਹੋ ਗਏ। ਭੰਡਾਰੇ ਦੀ ਜਿਹੜੀ ਕਾਊਂਟਿੰਗ ਹੈ ਉਹ ਮੈਂ ਨਹੀਂ ਦੱਸ ਸਕਦੀ, ਕਿਉਂਕਿ ਕੁਇੰਟਲਾਂ ਦੇ ਹਿਸਾਬ ਦੇ ਨਾਲ ਇੱਥੇ ਮਠਾਈ ਬਣਦੀ ਹੈ, ਰੋਜ਼ ਬਣ ਰਹੀ ਹੈ, ਜਲੇਬੀਆਂ ਤੇ ਲਗਾਤਾਰ ਹੀ ਨਿਕਲ ਰਹੀਆਂ ਨੇ।
ਤੇ ਮੈਮ, ਜਿੱਦਾਂ ਅੱਜ ਇਹ ਭੰਡਾਰਾ ਹੋ ਰਿਹਾ ਹੈ ਤੇ ਅਜਿਹੇ ਭੰਡਾਰੇ ਕਿੰਨੀ ਕੁ ਦੇਰ ਬਾਅਦ ਸਾਨੂੰ ਇੱਥੇ ਦੇਖਣ ਨੂੰ ਮਿਲ ਸਕਦੇ ਨੇ? ਅਗਲਾ ਭੰਡਾਰਾ ਕਦੋਂ ਆ ਰਿਹਾ ਹੈ?
ਅਗਲਾ ਭੰਡਾਰਾ ਨਵੰਬਰ ਮਹੀਨੇ ਦੀ ਚਾਰ, ਪੰਜ, ਛੇ ਨਵੰਬਰ ਨੂੰ ਆ ਰਿਹਾ ਹੈ। ਹਰ ਮਹੀਨੇ ਸਮਝ ਲਓ ਤੁਸੀਂ ਮਹੀਨੇ ਡੇਢ ਮਹੀਨੇ ਬਾਅਦ ਤੇ ਭੰਡਾਰਾ ਆ ਹੀ ਜਾਂਦਾ, ਕਿਤੇ ਕਿਤੇ ਮਹੀਨੇ ਦੇ ਵਿੱਚ ਤਿੰਨ ਵੀ ਆ ਜਾਂਦੇ ਆ।
ਤੇ ਜੇ ਅਸੀਂ ਗੱਲ ਕਰੀਏ ਪੂਰੇ ਸਾਲ ਦੀ, ਤੇ ਲਗਭਗ ਸਾਲ ਦੇ ਵਿੱਚ ਕਿੰਨੇ ਕੀ ਭੰਡਾਰੇ ਇੱਥੇ ਹੁੰਦੇ ਆ?
ਛੇ ਸੱਤ ਛੇ ਸੱਤ ਭੰਡਾਰੇ ਹੋ ਜਾਂਦੇ।
ਤੇ ਮੈਮ, ਜਿਹੜਾ ਭੰਡਾਰਾ ਇਸ ਆਸ਼ਰਮ ਦੇ ਵਿੱਚ ਹੋ ਰਿਹਾ, ਹੋਰ ਵੀ ਕਿਸੇ ਜਗ੍ਹਾ ਤੇ ਹੋ ਰਿਹਾ?
ਇੱਥੇ ਨਹੀਂ, ਪੂਰੇ ਬਾਰਾਂ ਸਤਲੋਕ ਆਸ਼ਰਮ ਨੇ ਪ੍ਰਮਾਤਮਾ ਦੀ ਦਇਆ ਦੇ ਨਾਲ। ਪਰ ਇਹ ਆਸ਼ਰਮ ਤਾਂ ਤੁਹਾਨੂੰ ਤੁਸੀਂ ਵੇਖ ਹੀ ਲਿਆ ਵੱਡਾ, ਪਰ ਇਸ ਤੋਂ ਵੀ ਪੰਜ ਦਸ ਗੁਣਾ ਵੱਡੇ ਆਸ਼ਰਮ ਬੈਤੂਲ ਦੇ ਵਿੱਚ, ਧਨਾਨਾ ਧਾਮ, ਹਰ ਜਗ੍ਹਾ ਬਣੇ ਹੋਏ ਨੇ। ਬਾਰਾਂ ਆਸ਼ਰਮ ਦੇ ਵਿੱਚ ਇਹ ਭੰਡਾਰਾ ਜਿਹੜਾ ਹੈ ਨਿਸ਼ੁਲਕ ਚੱਲ ਰਿਹਾ ਹੈ, ਇੱਕ ਪੈਸਾ ਵੀ ਕਿਸੇ ਤੋਂ ਨਹੀਂ ਮੰਗਿਆ, ਪ੍ਰਮਾਤਮਾ ਦੀ ਦਇਆ ਦੇ ਨਾਲ ਚੱਲ ਰਿਹਾ ਹੈ।
ਜੀ, ਤੇ ਦਰਸ਼ਕੋ, ਤੁਸੀਂ ਦੇਖ ਪਾ ਰਹੇ ਹੋ ਕਿ ਜਿੱਦਾਂ ਇਹਨਾਂ ਦਾ ਕਹਿਣਾ ਹੈ ਕਿ ਅਜਿਹਾ ਭੰਡਾਰਾ ਬਾਰਾਂ ਸਤਲੋਕ ਆਸ਼ਰਮਾਂ ਦੇ ਵਿੱਚ ਚੱਲ ਰਿਹਾ ਹੈ ਪੂਰੇ ਭਾਰਤ ਦੇ ਵਿੱਚ। ਤੇ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਬਾਰੇ ਹੋਰ ਵੀ ਅਸੀਂ ਜਾਣਕਾਰੀ ਲੈਂਦੇ ਹਾਂ ਉਹਨਾਂ ਦੇ ਅਵਤਾਰ ਦਿਹਾੜੇ ਦੇ ਉੱਤੇ। ਤੇ ਮੈਡਮ, ਥੋੜਾ ਜਿਹਾ ਅਵਤਾਰ ਦਿਹਾੜੇ ਦੇ ਵੀ ਸਾਨੂੰ ਦੱਸੋ ਵੀ ਕਦੋਂ ਅਹ, ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਜਨਮ ਹੋਇਆ ਤੇ ਥੋੜਾ ਉਹਨਾਂ ਦੇ ਜੀਵਨੀ ਬਾਰੇ ਅਗਰ ਦੱਸ ਸਕਦੇ ਹੋ।
ਅੱਠ ਸਤੰਬਰ ਨੂੰ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਜਿਹੜਾ ਹੈ ਉੱਨੀ ਸੌ ਇਕਵੰਜਾ ਦੇ ਵਿੱਚ ਜਨਮ ਹੋਇਆ ਸੀ। ਤਾਂ ਇਹ ਜਨਮ ਇਹ ਦਿਨ ਜਨਮ ਦਿਨ ਵੀ ਅਵਤਾਰ ਦਿਵਸ ਇਸ ਲਈ ਕਿਹਾ ਜਾਂਦਾ ਹੈ ਕਿ ਭਵਿੱਖਬਾਣੀਆਂ ਦੇ ਵਿੱਚ ਕਿਹਾ ਸੀ ਕਿ ਅੱਜ ਦੇ ਟਾਈਮ ਤੇ ਇੱਕ ਅਵਤਾਰ ਜਨਮ ਲਏਗਾ ਪਰਮਾਤਮਾ ਦਾ, ਜਿਹੜਾ ਕਿ ਦੁਨੀਆ ਦੇ ਵਿੱਚ ਸ਼ਾਂਤੀ ਸਥਾਪਿਤ ਕਰੂਗਾ। ਤੇ ਅੱਜ ਦੇ ਟਾਈਮ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਸਿਰਫ ਸੰਤ ਰਾਮਪਾਲ ਜੀ ਮਹਾਰਾਜ ਕਰ ਰਹੇ ਨੇ। ਇੱਕ ਜਨ ਸਧਾਰਨ ਦੇ ਲਈ ਉਹਨਾਂ ਦਾ ਜਨਮ ਜਿਹੜਾ ਹੈ ਬਹੁਤ ਹੀ, ਤੁਸੀਂ ਕਹਿ ਸਕਦੇ ਹੋ, ਵਰਦਾਨ ਹੈ ਸਾਡੇ ਲਈ, ਤਾਂ ਇਸ ਕਰਕੇ ਅਵਤਾਰ ਦਿਵਸ ਮਨਾਇਆ ਜਾ ਰਿਹਾ ਹੈ।
ਤੇ ਮੈਮ, ਅਸੀਂ ਇੱਕ ਚੀਜ਼ ਹੋਰ ਇੱਥੇ ਨੋਟ ਕੀਤੀ ਹੈ, ਇੱਥੇ ਸਿਰਫ ਜਿਹੜੇ ਜੈਂਟਸ ਨੇ ਉਹ ਬੈਠੇ ਸਾਨੂੰ ਦਿਖ ਰਹੇ ਨੇ, ਤਾਂ ਇੱਥੇ ਜਿਹੜੀ ਲੇਡੀਜ਼ ਹੈ ਉਹ ਸਾਨੂੰ ਨਹੀਂ ਦਿਖ ਰਹੀਆਂ।
ਹਾਂਜੀ, ਇਹ ਵੀ ਪੂਰੇ ਮਰਿਆਦਾ ਦਾ ਧਿਆਨ ਆਸ਼ਰਮ ਦੇ ਵਿੱਚ ਰੱਖਿਆ ਜਾਂਦਾ ਹੈ। ਮੈਂ ਕੈਮਰਾਮੈਨ ਨੂੰ ਥੋੜਾ ਜਿਹਾ ਚਾਹਾਂਗੀ ਅੱਗੇ ਆ ਜੇ। ਇਹ ਭਗਤਾਂ ਲਈ ਹੀ, ਭਰਾਵਾਂ ਲਈ ਹੀ ਮਾਈਆਂ ਦੀ ਵਿਵਸਥਾ ਪਰਲੇ ਪਾਸੇ ਕੀਤੀ ਹੋਈ ਹੈ। ਉੱਥੇ ਪ੍ਰਧਾਨ ਦੀ ਸੇਵਾ ਵੀ ਮਾਈਆਂ ਦੀ ਹੀ ਹੈ। ਭਗਤ ਜਿਹੜੇ ਨੇ ਉੱਥੇ ਨਹੀਂ ਜਾਂਦੇ ਤੇ ਮਾਈਆਂ ਇੱਥੇ ਨਹੀਂ ਆਉਂਦੀਆਂ।
ਤਾਂ ਜਿਹੜਾ ਮਤਲਬ ਇਹ ਜਿਹੜਾ ਪੰਡਾਲ ਹੈ, ਇਹਦੇ ਵਿੱਚ ਜਿਹੜੇ ਹੈਗੇ ਆ ਭਗਤ ਬੈਠਦੇ ਨੇ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ। ਦਰਸ਼ਕੋ, ਤੁਸੀਂ ਦੇਖ ਪਾ ਰਹੇ ਹੋ ਜਿਸ ਪੰਡਾਲ 'ਚ ਅਸੀਂ ਇਸ ਵਕਤ ਖੜੇ ਆ, ਇੱਥੇ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਭਗਤ ਬੈਠਦੇ ਨੇ। ਤੇ ਜਿਹੜਾ ਮੇਰੇ ਪਿੱਛੇ ਤੁਸੀਂ ਦੇਖ ਪਾ ਰਹੇ ਹੋ, ਇਹ ਜਿਹੜਾ ਪੰਡਾਲ ਹੈ, ਇੱਥੇ ਜਿਹੜੀਆਂ ਅ, ਭੈਣਾਂ ਨੇ ਉਹ ਬੈਠਦੀਆਂ ਨੇ, ਉਹ ਇੱਥੇ ਭੰਡਾਰਾ ਲੈਂਦੀਆਂ ਨੇ, ਜਿੱਦਾਂ ਕਿ ਸਾਨੂੰ ਇੱਥੇ ਸੇਵਾਦਾਰ ਜੀ ਤੋਂ ਇੱਥੇ ਪਤਾ ਲੱਗ ਰਿਹਾ ਹੈ। ਤੇ ਮੈਡਮ, ਹੋਰ ਤੁਸੀਂ ਕੁਝ ਦੱਸਣਾ ਚਾਹੋਗੇ ਭੰਡਾਰ ਘਰ ਦੀ ਵਿਵਸਥਾ ਦੇ ਬਾਰੇ ਸਾਡੇ ਦਰਸ਼ਕਾਂ ਨੂੰ?
ਮੈਡਮ ਜੀ, ਇੱਥੇ ਜਿਹੜੇ ਲੋਕ ਨੀਚੇ ਨਹੀਂ ਬਹਿ ਸਕਦੇ, ਥੱਲੇ ਨਹੀਂ ਬਹਿ ਸਕਦੇ, ਕੋਈ ਦਿੱਕਤ ਹੈ, ਉਹਨਾਂ ਦੇ ਲਈ ਬੈਂਚ ਵੀ ਲੱਗੇ ਹੋਏ ਹੈ। ਤੇ ਜਿਹੜੇ ਬਿਮਾਰ ਹੈ, ਘਿਓ ਦਾ, ਦੇਸੀ ਦੇਸੀ ਘਿਓ ਦਾ ਸਾਰਾ ਭੰਡਾਰਾ, ਜਿਹੜੇ ਨਹੀਂ ਖਾ ਸਕਦੇ ਦੇਸੀ ਘਿਓ, ਉਹਨਾਂ ਦੇ ਲਈ ਖਿਚੜੀ ਤੇ ਦਲੀਆ ਰਾਮ ਵੀ ਫਰੈਸ਼ ਬਣਦਾ ਹੈ, ਪਰਤਾਇਆ ਜਾਂਦਾ ਹੈ, ਫ੍ਰੀ ਹੈ, ਜਿੰਨੀ ਮਰਜ਼ੀ ਵਾਰ ਖਾਓ, ਬਸ ਵੇਸਟ ਨਹੀਂ ਕਰਨਾ। ਇਸ ਤੋਂ ਇਲਾਵਾ ਚਾਹ ਰਾਮ ਦਾ ਪੰਡਾਲ ਵੀ ਮੈਂ ਅਹ, ਤੁਹਾਨੂੰ ਤੁਹਾਡੇ ਕੋਲੋਂ ਅਨੁਰੋਧ ਕਰਾਂਗੀ, ਤੁਸੀਂ ਵਿਖਾਓ। ਉੱਥੇ ਵੀ ਫ੍ਰੀ ਹੈ, ਚੌਵੀ ਘੰਟੇ ਚਾਹ ਚੱਲਦੀ ਹੈ। ਦੁੱਧ ਦੀ ਚਾਹ ਹੈ, ਫਿੱਕੀ ਚਾਹ ਹੈ, ਮਿੱਠੀ ਚਾਹ ਹੈ। ਉਹਦੇ ਨਾਲ ਤੁਸੀਂ ਲੱਡੂ ਰਾਮ ਖਾਓ, ਬਿਸਕੁਟ ਰਾਮ ਖਾਓ, ਸਭ ਫ੍ਰੀ ਹੈ।
ਕਿ ਮੈਮ, ਜੇ ਇੱਕ ਦਿਨ ਦੀ ਜਿੱਦਾਂ ਭੰਡਾਰੇ ਦੀ ਗੱਲ ਕਰੀਏ ਤਾਂ ਕੀ ਕੁਝ ਸਾਨੂੰ ਖਾਣ ਨੂੰ ਮਿਲਦਾ ਹੈ ਭੰਡਾਰੇ ਦੇ ਵਿੱਚ?
ਉਹ ਰੋਜ਼ ਚੇਂਜ ਹੁੰਦਾ, ਜਿੱਦਾਂ ਸਵੇਰੇ ਅੱਜ ਅਹ, ਕਾਲੇ ਚਨੇ ਤੇ ਮਿਕਸ ਵੈਜ ਬਣੀ ਸੀ, ਤਾਂ ਦੁਪਹਿਰ ਨੂੰ ਆਂਦੇ ਆਂਦੇ ਖਤਮ ਹੋ ਗਈ। ਤਾਂ ਦੁਪਹਿਰ ਨੂੰ ਇੱਥੇ ਕੜੀ ਰਾਮ ਤੇ ਨਾਲ ਕੱਦੂ ਦੀ ਸਬਜ਼ੀ ਬਣੀ, ਕੱਦੂ ਰਾਮ ਦੀ ਸਬਜ਼ੀ ਬਣੀ ਸੀ।
ਤਾਂ ਦਰਸ਼ਕੋ, ਤੁਸੀਂ ਦੇਖ ਪਾ ਰਹੇ ਹੋ, ਇੱਥੇ ਅਸੀਂ ਭੰਡਾਰ ਘਰ ਦੇ ਵਿੱਚ ਮੌਜੂਦ ਆ ਤੇ ਇਹਨਾਂ ਦਾ ਕਹਿਣਾ ਹੈ ਕਿ ਇੱਥੇ ਤੁਸੀਂ ਫ੍ਰੀ ਆਫ ਕਾਸਟ, ਨਿਸ਼ੁਲਕ ਭੰਡਾਰਾ ਲੈ ਸਕਦੇ ਹੋ, ਜਿੰਨੀ ਵਾਰੀ ਮਰਜ਼ੀ ਲੈ ਸਕਦੇ ਹੋ, ਬਸ ਖਾਣੇ ਨੂੰ ਵੇਸਟ ਨਹੀਂ ਕਰਨਾ। ਇਹ ਤਾਂ ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ। ਤੇ ਇੱਥੇ ਭੰਡਾਰੇ ਦੇ ਨਾਲ ਨਾਲ ਤੁਹਾਨੂੰ ਚਾਹ ਚਾਹ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ। ਫਿੱਕੀ ਚਾਹ, ਮਿੱਠੀ ਚਾਹ, ਤੁਸੀਂ ਆਪਣਾ ਉਹਦੇ ਅਨੁਸਾਰ, ਸਿਹਤ ਅਨੁਸਾਰ ਤੁਸੀਂ ਉਹ ਗ੍ਰਹਿਣ ਕਰ ਸਕਦੇ ਹੋ। ਤੇ ਆਓ ਹੋਰ ਵੀ ਜਾਣਕਾਰੀ ਲੈਂਦੇ ਹਾਂ ਭੰਡਾਰ ਘਰ ਦੀ। ਜੀ ਮੈਮ।
ਮੈਮ, ਹੁਣ ਤੁਹਾਨੂੰ ਲੈ ਕੇ ਚੱਲੇ ਆ ਚਾਹ ਰਾਮ ਦੇ ਪੰਡਾਲ ਦੇ ਵਿੱਚ, ਕਿਉਂਕਿ ਚਾਹ ਦੇ ਸ਼ੌਕੀਨ ਬਹੁਤ ਨੇ ਲੋਕ, ਤਾਂ ਇਸੇ ਇਹਦੇ ਵਿੱਚ ਹੀ ਵਿਵਸਥਾ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ।
ਜੀ। ਮੈਮ, ਇੱਕ ਚੀਜ਼ ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ, ਉਸ ਪਾਸੇ ਜਿਹੜਾ ਭੰਡਾਰ ਘਰ, ਇੱਥੇ ਥੋੜਾ ਇਹਦੇ ਬਾਰੇ ਦੱਸਿਓ।
ਇਹ ਜਿਹੜਾ ਹੈ, ਇੱਥੇ ਬਣਾਇਆ ਜਾਂਦਾ ਸਾਰਾ ਭੰਡਾਰਾ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋ, ਇੱਥੇ ਬਾਉਂਡਰੀ ਬਣਾਈ ਹੋਈ ਹੈ। ਜਿਹੜਾ ਪਰਤਾ ਰਿਹਾ ਹੈ ਉਹ ਵਿੱਚ ਨਹੀਂ ਆ ਸਕਦਾ, ਕਿਉਂਕਿ ਝੂਠੇ ਝੂਠੇ ਹੱਥ ਲੱਗ ਜਾਂਦੇ ਕਈ ਵਾਰੀ, ਕਿਉਂਕਿ ਭੋਗ ਲੱਗਣਾ ਹੁੰਦਾ ਪਰਮਾਤਮਾ ਨੂੰ। ਇਹਦੀ ਪੂਰੀ ਵਿਵਸਥਾ ਵੱਖਰੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ, ਪੂੜੀਆਂ ਬਣ ਰਹੀਆਂ ਨੇ ਗਰਮ ਗਰਮ। ਇਹ ਸਵੇਰ ਤੋਂ ਚੱਲੀ ਹੋਈਆਂ ਨੇ। ਸਵੇਰੇ ਚਾਰ ਵਜੇ ਭੱਠੀਆਂ ਚਾਲੂ ਹੁੰਦੀਆਂ ਤੇ ਰਾਤ ਦੇ ਬਾਰਾਂ ਵੱਜ ਜਾਂਦੇ ਨੇ ਪੂੜੀਆਂ ਚੱਲਦੇ ਚੱਲਦੇ। ਲੋਕ ਜਿਹੜੇ ਨੇ ਅਣਗਿਣਤ ਆ ਗਏ ਆ ਮੈਡਮ, ਮੈਂ ਚੱਲੀ ਹੋਈ ਹੈ। ਤੇ ਨਾਲ ਹੀ ਤੁਸੀਂ ਦੇਖ ਰਹੇ ਹੋ, ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਕਿ ਜਲੇਬੀਆਂ ਜਿਹੜੀਆਂ ਨੇ ਉਹ ਲਗਾਤਾਰ ਬਣ ਰਹੀਆਂ ਨੇ, ਗਰਮ ਗਰਮ ਪਰਤਾਈਆਂ ਜਾ ਰਹੀਆਂ ਨੇ। ਜਲੇਬੀ ਦੀ ਵੀ ਸਵੇਰ ਤੋਂ ਕੜਾਈ ਜਿਹੜੀ ਹੈ ਚੜੀ ਹੋਈ ਹੈ। ਲੱਡੂ ਰਾਮ ਵੀ ਲਗਾਤਾਰ ਬਣ ਰਹੇ ਨੇ, ਸਟਾਕ ਪਿਆ ਹੋਇਆ ਹੈ।
ਦਰਸ਼ਕੋ, ਤੁਸੀਂ ਦੇਖ ਵੀ ਪਾ ਰਹੇ ਹੋ, ਇਹ ਭੰਡਾਰ ਘਰ ਦਾ ਉਹ ਅਹ, ਸਥਾਨ ਹੈ ਜਿੱਥੇ ਕਿ ਭੰਡਾਰਾ ਬਣਾਇਆ ਜਾਂਦਾ, ਲੰਗਰ ਬਣਾਇਆ ਜਾਂਦਾ ਹੈ। ਤੇ ਤੁਸੀਂ ਦੇਖਿਆ ਪਿੱਛੇ ਕਿ ਇੱਧਰ ਜਲੇਬੀਆਂ ਬਣਾਈਆਂ ਜਾ ਰਹੀਆਂ ਨੇ ਤੇ ਪਿੱਛੇ
ਮੈਮ, ਹੁਣ ਤੁਹਾਨੂੰ ਅੰਦਰ ਲੈ ਕੇ ਚੱਲੇ ਆ ਪੰਡਾਲ ਦੇ ਵਿੱਚ, ਜਿਹੜੇ ਸਾਰੇ ਜਿਹੜੀ ਸੰਗਤ ਹੈ ਬੈਠੀ ਹੋਈ ਹੈ, ਇਹ ਤੁਸੀਂ ਸਾਰਾ ਵੇਖ ਵਿਖਾ ਸਕਦੇ ਹੋ।
ਦਰਸ਼ਕੋ, ਤੁਸੀਂ ਦੇਖ ਵੀ ਪਾ ਰਹੇ ਹੋ, ਆਸ਼ਰਮ ਦੀ ਸਜਾਵਟ ਦੇਖ ਪਾ ਰਹੇ ਹੋ। ਇਹ ਸੰਤ ਰਾਮਪਾਲ ਜੀ ਦੇ ਪਚੱਤਰਵੇਂ ਅਵਤਾਰ ਦਿਹਾੜੇ ਦੇ ਮੌਕੇ ਤੇ ਇੱਥੇ ਆਸ਼ਰਮ ਨੂੰ ਸਜਾਇਆ ਗਿਆ ਹੈ। ਤੇ ਹੁਣ ਜਿਹੜੇ ਇੱਥੇ ਸੇਵਾਦਾਰ ਨੇ ਉਹ ਸਾਨੂੰ ਅੰਦਰ ਲੈ ਕੇ ਜਾ ਰਹੇ ਨੇ ਪੰਡਾਲ ਦੇ ਵਿੱਚ ਔਰ ਦਰਬਾਰ ਸਾਹਿਬ ਦੇ ਵਿੱਚ ਹੁਣ ਅਸੀਂ ਜਾਵਾਂਗੇ, ਜਿੱਥੇ ਅ, ਪਾਠ ਚੱਲ ਰਿਹਾ, ਤੇ ਜਾਣਾਂਗੇ ਦਰਬਾਰ ਸਾਹਿਬ ਦੀ ਅ, ਵਿਵਸਥਾ ਦੇ ਬਾਰੇ।
ਹੁਣ ਅਸੀਂ ਮੁੱਖ ਪੰਡਾਲ ਦੇ ਵਿੱਚ ਆ ਗਏ ਹਾਂ ਤੇ ਪਿੱਛੇ ਤੁਸੀਂ ਵੇਖ ਹੀ ਸਕਦੇ ਹੋ, ਇੱਥੇ ਵੀ ਮੈਂ ਜਿੱਦਾਂ ਤੁਹਾਨੂੰ ਦੱਸਿਆ ਭੰਡਾਰ ਘਰ ਦੇ ਵਿੱਚ ਵੱਖਰੀ ਵੱਖਰੀ ਵਿਵਸਥਾ ਹੈ ਭੈਣਾਂ ਦੀ ਤੇ ਭਰਾਵਾਂ ਦੀ। ਇੱਥੇ ਵੀ ਏਦਾਂ ਹੀ ਹੈ, ਮਾਈਆਂ ਦੀ ਵਿਵਸਥਾ ਵੱਖਰੀ ਹੈ, ਅਹ ਭਰਾਵਾਂ ਦੀ ਵੱਖਰੀ ਹੈ। ਸੇਵਾਦਾਰ ਇੱਥੇ ਪੰਡਾਲ ਸੇਵਾਦਾਰ ਵੀ ਮੌਜੂਦ ਨੇ, ਜਿਹੜੇ ਕਿ ਜਿੰਨੀ ਸੰਖਿਆ ਦੇ ਵਿੱਚ ਇੱਥੇ ਲੋਕ ਆ ਰਹੇ ਨੇ, ਬਿਨਾਂ ਕਿਸੇ ਸੇਵਾ ਤੋਂ ਨਹੀਂ ਸਾਂਭੇ ਜਾ ਸਕਦੇ, ਤਾਂ ਸਾਰਿਆਂ ਦੀ ਸੇਵਾ ਲੱਗੀ ਹੋਈ ਹੈ ਉਹਨਾਂ ਨੂੰ ਬਿਠਾਣਾ।
ਜੀ, ਅਸੀਂ ਦੇਖ ਵੀ ਪਾ ਰਹੇ ਹਾਂ ਇੱਥੇ ਜਿਹੜੀਆਂ ਅ, ਭੈਣਾਂ ਨੇ ਉਹ ਇੱਕ ਪਾਸੇ ਬੈਠੀਆਂ ਨੇ। ਦਰਸ਼ਕੋ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਉਹ ਥੋੜਾ ਇੱਧਰ ਦਾ ਵਿਊ ਦਿਖਾਣ। ਦਰਸ਼ਕੋ, ਤੁਸੀਂ ਇੱਥੇ ਦੇਖ ਵੀ ਪਾ ਰਹੇ ਹੋ, ਇੱਥੇ ਇਕੱਲੀਆਂ ਭੈਣਾਂ ਜਿਹੜੀਆਂ ਨੇ ਉਹ ਸਾਨੂੰ ਵਿਸ਼ਰਾਮ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਇਸ ਪਾਸੇ ਅਗਰ ਅਸੀਂ ਗੱਲ ਕਰੀਏ ਤਾਂ ਇੱਧਰ ਸਾਰੇ ਜਿਹੜੇ ਭਗਤ ਹੈ ਸੰਤ ਰਾਮਪਾਲ ਜੀ ਦੇ, ਉਹ ਇੱਥੇ ਸਤਸੰਗ ਸੁਣਦੇ ਹੋਏ ਸਾਨੂੰ ਦਿਖਾਈ ਦੇ ਰਹੇ ਨੇ। ਤੇ ਅੱਗੇ ਅਸੀਂ ਹੁਣ ਵਧਾਂਗੇ ਪੰਡਾਲ ਦੇ ਅ, ਦਰਬਾਰ ਸਾਹਿਬ ਦੇ ਵੱਲ ਤੇ ਉੱਥੇ ਦੇ ਬਾਰੇ ਜਾਣਾਂਗੇ ਸੇਵਾਦਾਰ ਤੋਂ। ਜੀ।
ਅਹ ਇਹ ਜਿਹੜਾ ਪੰਡਾਲ ਹੈ, ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੀ ਰਹਿਣ ਦੀ ਵਿਵਸਥਾ ਹੈ ਨਾ, ਇਹ ਲੋਕ ਇੱਥੇ ਆਉਂਦੇ ਆ, ਉਹਨਾਂ ਨੂੰ ਰਾਤ ਨੂੰ ਗੱਦੇ ਵੀ ਫ੍ਰੀ ਦਿੱਤੇ ਜਾਂਦੇ ਆ, ਨਾਲ ਜੇ ਸਰਦੀ ਹੈ ਤਾਂ ਰਜਾਈਆਂ ਵੀ ਫ੍ਰੀ ਦਿੱਤੀ ਜਾਂਦੀ ਹੈ। ਬਾਥਰੂਮ ਦੀ ਵਿਵਸਥਾ ਪੂਰੀ ਫ੍ਰੀ ਹੈ ਆਸ਼ਰਮ ਦੀ।
ਹਮ।
ਤੁਸੀਂ ਠੰਡੇ ਪਾਣੀ ਦੇ ਨਾਲ ਨਹਾਓ, ਗਰਮ ਪਾਣੀ ਦੀ ਵਿਵਸਥਾ ਹੈ।
ਤੇ ਮੈਮ, ਕੋਈ ਵੀ ਚਾਰਜ ਨਹੀਂ ਲਿਆ ਜਾਂਦਾ?
ਕੁਛ ਵੀ ਨਹੀਂ, ਇੱਕ ਰੁਪਇਆ ਵੀ ਨਹੀਂ।
ਜਿਹੜੀ ਵੀ ਇੱਥੇ ਪੰਡਾਲ ਦੇ ਵਿੱਚ ਰਹਿਣਾ, ਅ, ਗੱਦੇ ਹੈ, ਉਹ ਸਾਰੇ ਆਸ਼ਰਮ ਵੱਲੋਂ ਪ੍ਰੋਵਾਈਡ ਕੀਤੇ ਜਾਂਦੇ ਆ, ਕੋਈ ਸਿਕਿਉਰਿਟੀ ਚਾਰਜ ਨਹੀਂ ਲਿਆ ਜਾਂਦਾ?
ਸਭ ਆਸ਼ਰਮ ਦੇ ਵੱਲੋਂ। ਪਰ ਮੈਂ ਤੁਹਾਨੂੰ ਕਿਹਾ, ਤੁਸੀਂ ਆਸ਼ਰਮ ਦੇ ਵਿੱਚ ਆਓ, ਖਾਲੀ ਹੱਥ ਆ ਜਾਓ, ਕੁਛ ਵੀ ਨਹੀਂ, ਸਭ ਕੁਝ ਫ੍ਰੀ ਹੈ।
ਹੂੰ ਜੀ ਜੀ ਤੇ ਜੇ ਕੋਈ ਇੱਥੇ ਆਉਣਾ ਚਾਹੁੰਦਾ ਤਾਂ ਉਹਨੂੰ ਕਿੰਨੇ ਪੈਸੇ ਲੈ ਕੇ ਆਉਣਾ ਪਏਗਾ?
ਕੁਛ ਵੀ ਨਹੀਂ ਮੈਡਮ ਜੀ, ਇੱਕ ਰੁਪਇਆ ਵੀ ਨਹੀਂ,
ਜੇ ਪਾਰਕਿੰਗ ਦੀ ਗੱਲ ਕਰੀਏ, ਉਹ ਵੀ ਫ੍ਰੀ ਹੈ?
ਸਭ ਕੁਝ ਫ੍ਰੀ।
ਜੀ
ਤੁਸੀਂ ਆਸ਼ਰਮ ਦੇ ਅੰਦਰ ਕਦਮ ਰੱਖੋਗੇ ਨਾ, ਤੁਹਾਨੂੰ ਸਭ ਕੁਝ ਅੱਗੇ ਧਰਿਆ ਪਾਏਗਾ।
ਜੀ ਜੀ ਤੇ ਇਹ ਤਾਂ ਬਹੁਤ ਹੀ ਵਧੀਆ ਗੱਲ ਹੈ, ਅਸੀਂ ਕਿਸੇ ਵੀ ਆਸ਼ਰਮ 'ਚ ਏਦਾਂ ਦੀ ਵਿਵਸਥਾ ਨਹੀਂ ਦੇਖੀ ਹੈ। ਇਹਨਾਂ ਦਾ ਕਹਿਣਾ ਹੈ ਕਿ ਆਸ਼ਰਮ ਦੇ ਵਿੱਚ ਤੁਹਾਨੂੰ ਸਾਰਾ ਕੁਝ ਨਿਸ਼ੁਲਕ ਮਿਲਦਾ ਹੈ, ਭਾਵੇਂ ਉਹ ਰਹਿਣਾ ਹੋਵੇ, ਖਾਣਾ ਹੋਵੇ, ਪੀਣਾ ਹੋਵੇ, ਤੇ ਗਰਮ ਪਾਣੀ ਮਿਲਦਾ ਤੁਹਾਨੂੰ ਸਰਦੀਆਂ ਦੇ ਵਿੱਚ। ਤੇ ਇੱਥੇ ਤੁਸੀਂ ਦੇਖ ਵੀ ਪਾ ਰਹੇ ਹੋ ਆਸ਼ਰਮ ਦਾ ਜਿਹੜਾ ਅਹ, ਮਾਹੌਲ ਹੈ, ਉਹ ਤੁਸੀਂ ਖੁਦ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੀ ਭਾਰੀ ਸੰਖਿਆ ਦੇ ਵਿੱਚ ਇੱਥੇ ਜਿਹੜੇ ਸੰਤ ਰਾਮਪਾਲ ਜੀ ਦੇ ਅਨੁਯਾਈ ਨੇ ਉਹ ਅੱਜ ਦੇ ਦਿਨ ਇੱਥੇ ਆਏ ਨੇ, ਇਸ ਭੰਡਾਰੇ ਦੇ ਵਿੱਚ ਸ਼ਾਮਲ ਹੋਣ ਆਏ ਨੇ। ਤੇ ਮੈਮ, ਹੁਣ ਅਸੀਂ ਜਿਹੜੇ ਏਰੀਆ ਦੇ ਵਿੱਚ ਆਏ ਹਾਂ, ਜਿਹੜੇ ਸਥਾਨ ਦੇ ਵਿੱਚ ਆਏ ਹਾਂ, ਉਹਦੇ ਬਾਰੇ ਥੋੜਾ ਜਿਹਾ ਸਾਨੂੰ ਸਾਡੇ ਦਰਸ਼ਕਾਂ ਨੂੰ ਦੱਸੋ।
ਇਹ ਪ੍ਰਣਾਮ ਸਥਲ ਹੈ ਜਿੱਥੇ ਗੁਰੂ ਮਹਾਰਾਜ ਜੀ ਤੇ ਸ- ਦਾਦਾ ਗੁਰੂ ਜੀ ਸਵਾਮੀ ਰਾਮਦੇਵਾਨੰਦ ਜੀ ਮਹਾਰਾਜ ਅਤੇ ਗਰੀਬਦਾਸ ਜੀ ਮਹਾਰਾਜ ਜੀ ਦੀ ਜਿਹੜੇ ਸਰੂਪ ਨੇ ਕਬੀਰ ਸਾਹਿਬ ਦੇ ਇੱਥੇ ਲੱਗੇ ਹੋਏ ਨੇ।
ਜੀ।
ਇੱਥੇ ਜਿਹੜੇ ਵੀ ਸਾਡੇ ਭਗਤ ਭਰਾ ਆ, ਭੈਣਾਂ ਨੇ, ਉਹ ਡੰਡਵਤ ਪ੍ਰਣਾਮ ਕਰਕੇ ਇਦਾਂ ਪ੍ਰਣਾਮ ਕਰਦੇ ਨੇ ਗੁਰੂ ਜੀ ਨੂੰ।
ਹੂੰ
ਡੰਡਵਤ ਪ੍ਰਣਾਮ ਦਾ ਬਹੁਤ ਹੀ ਜ਼ਿਆਦਾ ਮਹੱਤਵ ਦੱਸਿਆ ਹੋਇਆ ਹੈ ਸਾਡੇ ਸ਼ਾਸਤਰਾਂ ਦੇ ਵਿੱਚ ਕਿ ਅਸ਼ਟ ਅੰਗ ਸੇ ਡੰਡਵਤ ਪ੍ਰਣਾਮਾ, ਸੰਧਿਆ ਪ੍ਰਾਪਤ ਕਰੇ, ਸੰਧਿਆ ਪ੍ਰਾਪਤ ਕਰੇ ਨਿਸ਼ਕਾਮਾ।
ਹੂੰ ਹੂੰ
ਕਿ ਸਵੇਰੇ ਤੇ ਸ਼ਾਮੀ ਜਿਹੜਾ ਵੀ ਆਪਣੇ ਇਸ਼ਟ ਨੂੰ ਡੰਡਵਤ ਪ੍ਰਣਾਮ ਕਰਦਾ ਹੈ ਅੱਠਾਂ ਅੰਗਾਂ ਨੂੰ ਥੱਲੇ ਲਾ ਕੇ, ਉਹਦਾ ਬਹੁਤ ਹੀ ਜਿਹੜਾ ਲਾਭ ਉਹਨੂੰ ਮਿਲਦਾ ਤੇ ਅਧੀਨੀ ਉਹਦੇ ਅੰਦਰ ਆਉਂਦੀ ਹੈ, ਜਿਹੜੀ ਕਿ ਇੱਕ ਭਗਤੀ ਮਾਰਗ ਦੇ ਵਿੱਚ ਬਹੁਤ ਹੀ ਜ਼ਰੂਰੀ ਹੈ।
ਹੂੰ ਹੂੰ
ਮਾਈਆਂ ਦੀ ਵਿਵਸਥਾ ਇੱਥੇ ਵੀ ਵੱਖਰੀ ਹੈ। ਤੇ
ਤੇ ਦਰਸ਼ਕੋ, ਤੁਸੀਂ ਇਸ ਪਾਸੇ ਵੀ ਦੇਖ ਪਾ ਰਹੇ ਹੋ, ਜਿਹੜੀਆਂ ਭੈਣਾਂ ਨੇ ਉਹ ਦੂਸਰੇ ਪਾਸੇ ਡੰਡਵਤ ਪ੍ਰਣਾਮ ਕਰ ਰਹੇ ਨੇ ਤੇ ਜਿਹੜੇ ਭਗਤ ਨੇ ਸੰਤ ਰਾਮਪਾਲ ਜੀ ਦੇ, ਉਹ ਅਲੱਗ ਤੋਂ ਉਹਨਾਂ ਦੇ ਸਥਾਨ ਬਣਾਇਆ ਗਿਆ ਡੰਡਵਤ ਪ੍ਰਣਾਮ ਦੇ ਲਈ। ਤੇ ਹੁਣ ਅਸੀਂ ਹੋਰ ਅੱਗੇ ਜਾਵਾਂਗੇ ਤੇ ਉਧਰ ਵੀ ਦੇਖਾਂਗੇ।
ਤੇ ਇਹ ਤੁਸੀਂ ਵੇਖ ਰਹੇ ਹੋ ਦਰਬਾਰ ਸਾਹਿਬ ਹੈ ਆਸ਼ਰਮ ਦਾ, ਤੇ ਮਾਈਆਂ ਵਾਲੀ ਸਾਈਡ ਤੁਹਾਨੂੰ ਲੈ ਕੇ ਆਏ ਆ। ਇੱਥੇ ਜਿਹੜਾ ਗ੍ਰੰਥ ਸਾਹਿਬ ਰੱਖਿਆ ਹੋਇਆ ਹੈ, ਇਹ ਸੰਤ ਗਰੀਬਦਾਸ ਜੀ ਮਹਾਰਾਜ ਜੀ ਨੇ ਤੇਰਾਂ ਵਰਸ਼ ਦੀ ਆਯੂ ਦੇ ਵਿੱਚ ਲਿਖਿਆ ਸੀ। ਉਹਨਾਂ ਨੇ ਬੱਚੇ ਸੀ ਹਲੇ, ਪਰਮਾਤਮਾ ਨੇ ਉਹਨਾਂ ਦੇ ਵਿੱਚ ਫੀਡ ਕੀਤਾ ਸਾਰਾ ਕੁਝ। ਤੇ ਇੱਥੇ ਜਿਹੜਾ ਪਾਠ ਹੈ ਨਿਰੰਤਰ ਤਿੰਨ ਦਿਨ ਦਾ ਅਖੰਡ ਪਾਠ ਚੱਲ ਰਿਹਾ ਹੈ। ਇੱਥੇ ਮਾਈਆਂ ਕਰ ਰਹੀਆਂ ਨੇ, ਉੱਥੇ ਭਗਤ ਭਰਾ ਆਪਣਾ ਮਤਲਬ ਉਸ ਪਾਸੇ ਕਰ ਰਹੇ ਨੇ।
ਹੂੰ
ਤੇ ਜਿਹੜਾ ਮਾਈਆਂ ਦਾ ਪਾਠ ਅਲੱਗ ਸਥਾਨ ਹੈ, ਇੱਥੇ ਭਗਤ ਨਹੀਂ ਆਉਂਦੇ। ਪੂਰੀ ਇਹਨਾਂ ਨੂੰ ਮਤਲਬ ਆਜ਼ਾਦੀ ਤੁਸੀਂ ਕਹਿ ਲਓ, ਪੂਰੀ ਇਹਨਾਂ ਨੂੰ ਆਪਣਾ ਅਲੱਗ ਸਿਸਟਮ ਦੇਤਾ ਹੋਇਆ, ਮਰਿਆਦਾ ਪੂਰੀ ਰੱਖੀ ਹੋਈ ਹੈ। ਤੇ ਇਹ ਚੀਜ਼ ਤੁਹਾਨੂੰ ਸਾਰੀ ਸੇਵਾਵਾਂ ਦੇ ਵਿੱਚ ਦੇਖੀ ਹੋਣੀ ਤੁਸੀਂ ਕਿ ਜਿੱਥੇ ਭਗਤ ਕਰ ਰਹੇ ਨੇ ਉੱਥੇ ਮਾਈਆਂ ਦੀ ਵੀ ਅਲੱਗ ਮਤਲਬ ਹੈ ਪੂਰਾ ਇੱਥੇ ਤੁਸੀਂ ਕਹਿ ਸਕਦੇ ਹੋ ਧਿਆਨ ਰੱਖਿਆ ਗਿਆ ਹੈ ਕਿ ਕਿਸੇ ਵੀ ਚੀਜ਼ ਦਾ, ਜਿੱਦਾਂ ਤੁਹਾਨੂੰ ਦੱਸਿਆ ਕਿ ਜਾਤ ਪਾਤ ਦਾ ਇੱਥੇ ਕੋਈ ਭੇਦਭਾਵ ਨਹੀਂ ਹੁੰਦਾ, ਉਸੇ ਤਰੀਕੇ ਦੇ ਨਾਲ ਜੈਂਡਰ ਦਾ ਵੀ ਕੋਈ, ਲਿੰਗ ਦਾ ਵੀ ਕੋਈ ਇੱਥੇ ਭੇਦਭਾਵ ਨਹੀਂ ਹੁੰਦਾ।
ਹੂੰ
ਜਿਹੜਾ ਕੁਝ ਭਗਤਾਂ ਦੇ ਲਈ ਬਣਦਾ ਹੈ, ਜਿਹੜਾ ਉਹ ਖਾਂਦੇ ਨੇ ਉਹੀ ਇਹਨਾਂ ਦੇ ਲਈ ਨੇ, ਉਹੀ ਸੇਮ ਵਿਵਸਥਾ ਬਾਥਰੂਮ ਦੀ, ਰਹਿਣ ਦੀ, ਖਾਣ ਦੀ।
ਤੇ ਮੈਮ, ਅਸੀਂ ਤੁਹਾਡੇ ਤੋਂ ਇਹ ਵੀ ਪੁੱਛਣਾ ਚਾਹਾਂਗੇ, ਜਾਣਨਾ ਚਾਹਾਂਗੇ ਵੀ ਜਿੱਦਾਂ ਇੱਧਰ ਪਾਠ ਹੋ ਰਿਹਾ, ਅਸੀਂ ਦੇਖ ਰਹੇ ਹਾਂ ਕਿ ਇੱਕ ਭੈਣ ਜਿਹੜੇ ਨੇ ਉਹ ਪੜ੍ਹ ਰਹੇ ਨੇ ਇਸ, ਇਸ ਵੇਲੇ ਪਾਠ, ਤੇ ਉਧਰ ਜਿਹੜੇ ਭਗਤ ਵਾਲੇ ਪਾਸੇ ਨੇ ਉਧਰ ਵੀ ਏਦਾਂ ਹੀ ਪਾਠ ਹੋ ਰਿਹਾ। ਕਿਸ ਬਾਣੀ ਦਾ ਪਾਠ ਇੱਥੇ ਚੱਲ ਰਿਹਾ?
ਬਿਲਕੁਲ ਸਿਮਿਲਰ। ਇਹ ਸੰਤ ਗਰੀਬਦਾਸ ਜੀ ਮਹਾਰਾਜ ਜੀ ਦੀ ਅਮਰ ਬਾਣੀ ਹੈ, ਅਖੰਡ ਇਹਨੂੰ ਕਿਹਾ ਜਾਂਦਾ, ਅਮਰ ਗ੍ਰੰਥ ਸਾਹਿਬ ਕਿਹਾ ਜਾਂਦਾ, ਜਿਹਦੇ ਵਿੱਚ ਗਰੀਬਦਾਸ ਜੀ ਦੀ ਵੀ ਹੈ, ਨਾਲੇ ਕਬੀਰ ਸਾਹਿਬ ਦੀ ਬਾਣੀਆਂ ਵੀ ਇੱਥੇ ਇਸ ਗ੍ਰੰਥ ਦੇ ਵਿੱਚ
ਜੀ। ਤੇ ਮੈਮ, ਜਿੱਦਾਂ ਕਿ ਅਸੀਂ ਤੁਹਾਡੇ ਤੋਂ ਜਾਣਿਆ ਕਿ ਇੱਥੇ ਗਰੀਬਦਾਸ ਜੀ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਪਾਠ ਹੋ ਰਿਹਾ ਹੈ, ਤੇ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਵੀ ਗਰੀਬਦਾਸ ਜੀ ਦੇ ਗ੍ਰੰਥ ਦੇ ਵਿੱਚ ਕਬੀਰ ਸਾਹਿਬ ਦਾ ਜ਼ਿਕਰ ਹੋ ਰਿਹਾ ਹੈ, ਇਹ ਕਿਵੇਂ?
ਜ਼ਿਕਰ ਐਵੇਂ ਹੋ ਰਿਹਾ ਹੈ ਕਿ ਕਬੀਰ ਸਾਹਿਬ ਹੀ ਉਹਨਾਂ ਦੇ ਗੁਰੂ ਸਨ ਤੇ ਜਿਹੜੀ ਬਾਣੀ ਇਹਨਾਂ ਨੇ ਬੋਲੀ ਹੈ, ਲਗਭਗ ਤਿੰਨ ਸੌ ਸਾਲ ਪਹਿਲਾਂ ਇਹ ਬਾਣੀ ਬੋਲੀ ਗਈ ਹੈ।
ਹੂੰ
ਤੇ ਛੇ ਸੌ ਸਾਲ ਪਹਿਲੇ ਜਦੋਂ ਕਬੀਰ ਸਾਹਿਬ ਇੱਥੇ ਆਏ ਸੀ, ਕਬੀਰ ਪਰਮੇਸ਼ਵਰ ਆਏ ਸੀ, ਤਾਂ ਮਾਲਕ ਨੇ ਆਪਣੀ ਬਾਣੀ ਦੇ ਵਿੱਚ ਕਿਹਾ ਸੀ ਕਿ ਤੇਰਵੇਂ ਪੰਥ ਹਮ ਹੀ ਚਲਾਵੇ, ਸਭ ਪੰਥ ਮਿਟਾ ਕੇ ਇੱਕ ਪੰਥ ਚਲਾਵੇ, ਬਾਰ੍ਹਵੇਂ ਪੰਥ ਪ੍ਰਗਟ ਹੋਵੇ ਬਾਣੀ, ਸ਼ਬਦ ਹਮਾਰੀ ਕੀ ਨਿਰਣੇ ਠਾਣੀ। ਬਾਰ੍ਹਵਾਂ ਪੰਥ ਗਰੀਬਦਾਸ ਜੀ ਮਹਾਰਾਜ ਜੀ ਦਾ ਪੰਥ ਸੀ, ਜਿਹਦੇ ਵਿੱਚ ਇਹ ਬਾਣੀ ਸੰਤ ਗਰੀਬਦਾਸ ਜੀ ਦੁਆਰਾ ਪਰਮੇਸ਼ਵਰ ਨੇ ਆਪੇ ਹੀ ਪ੍ਰਗਟ ਕਰਾਈ ਹੋਈ ਹੈ। ਤਾਂ ਤਿੰਨ ਸੌ ਸਾਲ ਹੋ ਗਏ ਨੇ ਇਸ ਬਾਣੀ ਨੂੰ ਲਿਖੇ ਹੋਏ, ਪਰ ਅੱਜ ਤੱਕ ਇਹਦੇ ਵਿੱਚ ਕੋਈ ਵੀ ਫੇਰ ਬਦਲ ਜਿਹੜਾ ਹੈ, ਇੱਕ ਅੱਖਰ ਦਾ, ਇੱਕ ਬਿੰਦੂ ਦਾ ਵੀ ਫੇਰ ਬਦਲ ਨਹੀਂ ਕੀਤਾ ਗਿਆ। ਤਾਂ ਇਹਦੇ ਨਾਲ ਜਿਹੜੀ ਕਬੀਰ ਸਾਹਿਬ ਦੀ ਬਾਣੀਆਂ ਨੇ ਉਹ ਵੀ ਇੱਥੇ ਇਸ ਕਰਕੇ ਜੁੜੀਆਂ ਨੇ ਕਿ ਇਹਨਾਂ ਦੇ ਗੁਰੂ ਉਹ ਸਨ।
ਜੀ। ਤੇ ਮੈਮ, ਇੱਕ ਚੀਜ਼ ਅਸੀਂ ਤੁਹਾਡੇ ਤੋਂ ਹੋਰ ਜਾਣਨਾ ਚਾਹਾਂਗੇ ਵੀ
ਇਸ ਬਾਣੀ ਦੇ ਵਿੱਚ ਜਿੱਦਾਂ ਕਿ ਤਿੰਨ ਸੌ ਸਾਲ ਪਹਿਲਾਂ ਮੈਂ ਕਿਹਾ ਲਿਖੀ ਹੋਈ ਹੈ, ਉਸ ਵੇਲੇ ਤਾਂਬੇ ਦੇ ਭਾਂਡੇ ਜਿਹੜੇ ਸੀ ਉਹ ਵਰਤੇ ਜਾਂਦੇ ਸਨ।
ਅੱਜ ਦੇ ਟਾਈਮ ਦੀ ਵੀ ਇਹਦੇ ਵਿੱਚ ਗੱਲਾਂ ਲਿਖੀਆਂ ਹੋਈਆਂ ਨੇ ਕਿ ਆਉਣ ਦੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਘਰ ਦੇ ਵਿੱਚ ਲੋਹੇ ਦੇ ਭਾਂਡੇ, ਲੋਹੇ ਦੀ ਵਸਤੂਆਂ ਯੂਜ਼ ਕੀਤੀਆਂ ਜਾਂਦੀਆਂ ਨੇ। ਤਾਂ ਅੱਜ ਤੁਸੀਂ ਵੇਖ ਹੀ ਰਹੇ ਹੋ, ਚਮਚ ਤੱਕ ਸਟੀਲ ਦੇ ਆ ਗਏ ਨੇ ਘਰਾਂ ਦੇ ਵਿੱਚ।
ਜੀ।
ਇਹ ਬਾਣੀ ਜਿਹੜੀ ਨੇ ਅੱਜ ਦੇ ਸਮੇਂ ਦੇ ਬਾਰੇ ਲਿਖੀ ਹੋਈ ਹੈ ਸਾਰੀ, ਇਹਦੇ ਵਿੱਚ ਉਸ ਪੂਰਨ ਗੁਰੂ ਦੀ ਪਹਿਚਾਣ ਵੀ ਦੱਸੀ ਹੋਈ ਹੈ ਕਿ ਅੱਜ ਇੰਨੇ ਗੁਰੂ ਤੁਸੀਂ ਦੇਖ ਰਹੇ ਹੋ, ਅੱਜ ਕਿੰਨੇ ਇੱਕ ਬੱਟਾ ਚੁੱਕੋ ਤੇ ਗੁਰੂ ਤਿਆਰ ਹੈ ਪੰਜਾਬ ਦੇ ਵਿੱਚ।
ਜੀ। ਜੀ ਜੀ।
ਤਾਂ ਸੰਤ ਰਾਮਪਾਲ ਜੀ ਮਹਾਰਾਜ ਜੀ ਉਸ ਬਾਣੀ ਦੇ ਆਧਾਰ ਤੇ ਆਪਾਂ ਉਹਨਾਂ ਨੂੰ ਵੱਖਰਾ ਕਹਿੰਦੇ ਨੇ ਕਿ ਉਹ ਸਾਰੀਆਂ ਬਾਣੀਆਂ ਦੇ ਉੱਪਰ ਸਟੀਕ ਬੈਠਦੀ ਹੈ ਸਾਰੀ ਚੀਜ਼ਾਂ ਉਹਨਾਂ ਦੇ ਉੱਪਰ, ਜਿਹੜੀ ਵੀ ਇਹਨਾਂ ਦੇ ਬਾਣੀਆਂ ਦੇ ਵਿੱਚ ਪੂਰਨ ਗੁਰੂ ਦੀ ਪਹਿਚਾਣ ਦੱਸੀ।
ਜੀ, ਤੇ ਮੈਮ, ਇੱਕ ਆਖਰੀ ਸਵਾਲ ਤੁਹਾਡੇ ਤੋਂ ਇਹ ਵੀ ਪੁੱਛਣਾ ਚਾਹਾਂਗੇ ਵੀ ਕਬੀਰ ਪੰਥੀ ਤਾਂ ਹੋਰ ਵੀ ਹੈਗੇ ਨੇ, ਪਰ ਸੰਤ ਰਾਮਪਾਲ ਜੀ ਮਹਾਰਾਜ ਜੀ ਕਬੀਰ ਸਾਹਿਬ ਦੇ ਬਾਰੇ ਐਸਾ ਕੀ ਦੱਸ ਰਹੇ ਨੇ ਕਿ ਜਿਹੜਾ ਅਲੱਗ ਹੈ?
ਕਬੀਰ ਪੰਥੀ ਬਹੁਤ ਹੈ, ਲੇਕਿਨ ਉਹ ਉਸ ਬਾਣੀ ਨੂੰ ਸਮਝ ਨਹੀਂ ਪਾ ਰਹੇ। ਕਬੀਰ ਸਾਹਿਬ ਦੀ ਹੀ ਬਾਣੀ ਹੈ ਕਿ ਮੇਰੀ ਮੇਰੀ ਮਹਿਮਾ ਦੀ ਚਰਚਾ ਤੇ ਸਾਰੀ ਜਗ੍ਹਾ ਚੱਲੇਗੀ, ਲੇਕਿਨ ਮੇਰੀ ਬਾਣੀ ਨੂੰ ਕੋਈ ਸਮਝ ਨਹੀਂ ਸਕੇਗਾ। ਸਮਝੂਗਾ ਕੌਣ? ਪਰਮੇਸ਼ਵਰ ਆਪਣੀ ਬਾਣੀ ਖੁਦ ਹੀ ਸਮਝ ਸਕਦੇ ਨੇ। ਮਾਲਿਕ ਨੇ ਕਿਹਾ ਸੀ, ਤੇਰਵੇਂ ਪੰਥ ਹਮ ਹੀ ਚੱਲ ਆਵੇ। ਤੇਰਵਾਂ ਪੰਥ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਪੰਥ ਹੈ। ਪਰਮੇਸ਼ਵਰ ਇਸ ਵੇਲੇ ਖੁਦ ਉਹਨਾਂ ਦੇ ਰੂਪ ਦੇ ਵਿੱਚ ਅਵਤਾਰ ਲੈ ਕੇ ਇੱਥੇ ਆਏ ਨੇ। ਅਹ ਕਹਿਣ ਨੂੰ ਤਾਂ ਆਪਾਂ ਕਹਿ ਸਕਦੇ ਹਾਂ ਸੰਤ ਰਾਮਪਾਲ ਜੀ ਮਹਾਰਾਜ, ਪਰ ਅਸਲ ਦੇ ਵਿੱਚ ਕੀ ਹੋਇਆ ਸੀ, ਸੰਤ ਰਾਮਪਾਲ ਜੀ ਮਹਾਰਾਜ ਜੀ ਨੂੰ ਸਤਲੋਕ ਜਿਹੜਾ ਹੈ ਉੱਨੀ ਸੌ ਸਤਾਸੀ ਦੇ ਵਿੱਚ ਭੇਜਤਾ ਸੀ। ਪਰਮੇਸ਼ਵਰ ਸਵੈਮ ਪ੍ਰਗਟ ਹੋਏ, ਉਹਨਾਂ ਦਾ ਰੂਪ ਬਣਾ ਕੇ ਇੱਥੇ ਸਾਰੀ ਲੀਲਾ ਕਰ ਰਹੇ ਨੇ। ਪਰਮੇਸ਼ਵਰ ਦਾ ਸੱਚਾ ਗਿਆਨ ਉਹੀ ਦੱਸ ਰਹੇ ਨੇ, ਕਿਉਂਕਿ ਉਹਨਾਂ ਨੇ ਇੱਕ ਨਹੀਂ, ਦੋ ਨਹੀਂ, ਜਿੰਨੇ ਵੀ ਗ੍ਰੰਥ ਨੇ, ਜਿੰਨੇ ਵੀ ਧਰਮ ਦੇ ਗ੍ਰੰਥ ਨੇ, ਉਹਨਾਂ ਤੋਂ ਪ੍ਰਮਾਣਿਤ ਕਰਕੇ ਦੱਸਿਆ ਕਿ ਇੱਕ ਪਰਮਾਤਮਾ ਚਾਰਾਂ ਦੇ ਵਿੱਚ, ਪੰਜਾਂ ਦੇ ਵਿੱਚ, ਧਰਮਾਂ ਦੇ ਵਿੱਚ ਹੈ ਕੌਣ।
ਜੀ, ਤੇ ਹੁਣ ਅੱਗੇ ਵਧਾਂਗੇ, ਹੋਰ ਵੀ ਦੇਖਾਂਗੇ ਇੱਥੇ ਦਰਬਾਰ ਸਾਹਿਬ ਦੇ ਵਿੱਚ ਅਹ, ਕਿਹੜੀ ਤੇ ਮੈਮ, ਅਸੀਂ ਦੇਖ ਪਾ ਰਹੇ ਹਾਂ ਇੱਥੇ ਕਾਫੀ ਸਾਰੀਆਂ ਜੋਤੀਆਂ ਜਿਹੜੀਆਂ ਉਹ ਜਗਾਈਆਂ ਗਈਆਂ ਨੇ ਤੇ ਇੱਥੇ ਹਵਨ ਯੱਗ ਲਿਖਿਆ ਹੋਇਆ ਹੈ। ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਮੈਮ, ਇਹਦੇ ਬਾਰੇ ਚ ਸੰਤ ਪਰਮੇਸ਼ਵਰ ਕਬੀਰ ਸਾਹਿਬ ਜੀ ਦੀ ਬਾਣੀ ਹੈ, एक यज्ञ है धर्म की, दूसरी यज्ञ है ध्यान, तीजी यज्ञ है हवन की, चौथी यज्ञ प्रणाम ਔਰ ਪਾਂਚਵੀਂ ਯੱਗ ਹੈ ਗਿਆਨ। ਜਿੱਦਾਂ ਕਿ ਤੁਹਾਨੂੰ ਕਿਹਾ ਦੰਡਵਤ ਪ੍ਰਣਾਮ ਉੱਤੇ ਕੀਤਾ ਜਾਂਦਾ ਹੈ, ਉਹ ਇੱਕ ਯੱਗ ਯੱਗ ਦੇ ਵਿੱਚ ਆ ਜਾਂਦਾ। ਯੱਗ ਦੇ ਨਾਲ ਕੀ ਹੈ, ਸਾਡੇ ਕਰਮ ਬਣਦੇ, ਸਾਡੇ ਪਾਪ ਕੱਟਦੇ ਆ ਤੇ ਸਾਨੂੰ ਸਹਿਯੋਗ ਮਿਲਦਾ ਹੈ। ਜਿਹੜਾ ਵੀ ਮੋਕਸ਼ ਪ੍ਰਾਪਤ ਕਰਨ ਦੇ ਲਈ ਆਪਾਂ ਭਗਤੀ ਕਰ ਰਹੇ ਨੇ, ਉਹਨਾਂ ਦੇ ਵਿੱਚ ਇੱਕ ਤੁਸੀਂ ਕਹਿ ਸਕਦੇ ਹੋ ਇਹ ਗਰੀਸ ਦਾ ਕੰਮ ਕਰਦੀ ਹੈ ਸਾਡੀ ਗੱਡੀ ਨੂੰ ਸਹੀ ਚਲਾਉਣ ਦੇ ਲਈ। ਪੰਜਾਂ ਯੱਗ ਜੇ ਹੋਣਗੀਆਂ ਤਾਂ ਹੀ ਆਪਾਂ ਆਪਣੀ ਭਗਤੀ ਜਿਹੜੀ ਹੈ ਸੁਚਾਰੂ ਰੂਪ ਦੇ ਨਾਲ ਚਲਾ ਸਕਦੇ ਨੇ। ਉਹਦੇ ਵਿੱਚ ਹੀ ਇੱਕ ਆਉਂਦੀ ਹੈ ਹਵਨ ਯੱਗ ਦੀ। ਇੱਥੇ ਦੇਸੀ ਘਿਓ ਦੀ ਜੋਤ ਜਿਹੜੀ ਹੈ ਭਗਤਾਂ ਦੀ ਵੱਖਰੀ ਵੱਖਰੀ ਜਲਾਈ ਜਾਂਦੀ ਹੈ। ਘਿਓ ਜਦੋਂ ਵਗਦਾ ਹੈ ਘਿਓ, ਜਦੋਂ ਜਲਦਾ ਹੈ, ਸੜਦਾ ਹੈ, ਤਾਂ ਆਪਸ ਦਾ ਆਸ ਪਾਸ ਦਾ ਵਾਤਾਵਰਨ ਜਿਹੜਾ ਉਹ ਸ਼ੁੱਧ ਕਰਦਾ ਹੈ। ਪਹਿਲਾਂ ਜੋਤਾਂ ਜਲਦੀਆਂ ਸੀ ਘਿਓ ਦੀ, ਪਰ ਅੱਜ ਤੇ ਖਤਮ ਹੋ ਗਈ ਹੈ। ਮਿੱਠਾ ਤੇਲ ਬਾਲਦੇ ਹੈ, ਉਹ ਅੱਗੇ ਕਾਰਬਨ ਡਾਈਆਕਸਾਈਡ, ਮਤਲਬ ਉਹ ਸਾਰਾ ਖਰਾਬ ਕਰਦਾ ਹੈ। ਘਿਓ ਜਿਹੜਾ ਸ਼ੁੱਧ ਕਰਦਾ ਹੈ ਸਭ ਕੁਝ। ਤਾਂ ਹੀ ਸੰਤ ਰਾਮਪਾਲ ਜੀ ਮਹਾਰਾਜ ਇੱਥੇ ਦੇਸੀ ਘਿਓ ਦੀ ਜੋ ਜਿਹੜੀ ਹੈ ਜਲਾਉਂਦੇ ਹੈ। ਭਗਤ ਇੱਥੇ ਪੰਜਾਂ ਪ੍ਰਕਾਰ ਦੀ ਯੱਗ ਹੋ ਰਹੀ ਹੈ, ਧਰਮ ਦੀ ਯੱਗ ਵੀ ਹੋ ਰਹੀ ਹੈ। ਆਪਣੀ ਮਨ ਇੱਛਾ ਦੇ ਨਾਲ ਦਾਨ ਪਾਉਂਦੇ ਨੇ। ਕੋਈ ਕੁਛ ਮੰਗ ਕੁਛ ਨਹੀਂ, ਇੱਕ ਰੁਪਏ ਦੀ ਵੀ ਨਹੀਂ, ਪਰ ਆਪਣੀ ਇੱਛਾ ਦੇ ਨਾਲ ਹਰ ਕੋਈ ਚੜਾਉਂਦਾ ਹੀ ਹੈ ਕਿਤੇ ਵੀ ਜਿੱਥੇ ਧਾਰਮਿਕ ਸਥਲ ਤੇ ਜਾਂਦਾ ਹੈ।
ਜੀ।
ਗਿਆਨ ਦੀ ਇੱਥੇ ਪ੍ਰਮਾਤਮਾ ਦੀ ਬਾਣੀ ਦਿਨ ਰਾਤ ਚੱਲ ਰਹੀ ਹੈ, ਧਰਮ ਦੀ ਯੱਗ ਹੋ ਰਹੀ ਹੈ, ਹਵਨ ਦੀ ਯੱਗ ਹੋ ਰਹੀ ਹੈ, ਪ੍ਰਣਾਮ ਦੀ ਯੱਗ ਹੋ ਰਹੀ ਹੈ। ਇੱਥੇ ਪੰਜਾਂ ਯੱਗਾਂ ਇਸ ਆਸ਼ਰਮ ਦੇ ਵਿੱਚ ਹੋ ਰਹੀ ਹੈ। ਵਾਤਾਵਰਨ ਤਾਂ ਹੀ ਤੇ ਸ਼ੁੱਧ ਹੈ ਇੱਥੋਂ ਦਾ, ਕਿਉਂਕਿ ਇੱਥੇ ਪਰਮੇਸ਼ਵਰ ਦਾ ਹੱਥ ਜਿਹੜਾ ਹੈ ਸਾਰਿਆਂ ਦੇ ਸਿਰ ਤੇ ਹੈ।
ਜੀ। ਜੀ, ਤੇ ਦਰਸ਼ਕੋ, ਅਸੀਂ ਅੱਜ ਤੁਹਾਨੂੰ ਦਿਖਾਇਆ ਸਤਲੋਕ ਆਸ਼ਰਮ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪੰਜਾਬ ਦੀ ਇਹ ਕਵਰੇਜ, ਤੇ ਬਣੇ ਰਹੋ AAGAJ JAGRAN ਦੇ ਨਾਲ।